gulidanda ਦਾ ਪੂਰਾ ਜਿਹੜਾ ਨਾਸ਼ ਮਾਰ ਦਿੱਤਾ ਇਸ ਦਵਾਈ ਨੇ। ਦੇਖੋ, ਚੈੱਕ ਕਰੋ ਵੀ ਕਿੰਨਾ ਜ਼ਿਆਦਾ ਗੁੱਲੀ ਡੰਡੇ ਤੇ ਰਿਜ਼ਲਟ ਮਿਲਿਆ। ਕਣਕ ਬਿਲਕੁਲ ਆਪਣੀ ਜਿਹੜੀ ਲਾਗੇ ਤੁਸੀਂ ਦੇਖ ਸਕਦੇ ਹੋ, ਕੋਈ ਕਣਕ ਨੂੰ ਝਟਕਾ ਨਹੀਂ ਲੱਗਾ। ਤੇ gulidanda ਜਦੋਂ ਆਪਾਂ ਇਹਦੇ ਵਿੱਚ ਦੇਖਦੇ ਹਾਂ ਕਿ gulidanda ਲਗਭਗ 100 ਦੇ ਵਿੱਚੋਂ 80% ਜਿਹੜਾ 80-85% gulidanda ਜਿਹੜਾ ਖਤਮ ਹੋ ਚੁੱਕਾ। ਹੁਣ ਆਪਾਂ ਗੱਲ ਕਰਦੇ ਵੀ ਇਹਦੇ ਉੱਪਰ ਆਪਾਂ ਜਿਹੜਾ ਤਰੀਕਾ ਕਿਹੜਾ ਵਰਤਿਆ। ਪਹਿਲਾਂ ਤੁਸੀਂ ਚੈੱਕ ਕਰੋ ਵੀ gulidanda ਕਿੰਨਾ ਜ਼ਿਆਦਾ ਖਤਮ ਹੋਇਆ, ਕਣਕ ਨੂੰ 1% ਵੀ ਜਿਹੜਾ ਝਟਕਾ ਨਹੀਂ ਲੱਗਾ। ਇਹ ਹੁੰਦਾ ਵੀ ਜਦੋਂ ਆਪਾਂ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਸਹੀ ਜਿਹੜੀ ਚੀਜ਼ ਵਰਤਦੇ ਜਾਂ ਉਹਦੀ ਸਹੀ ਡੋਜ਼ ਪਾਉਣੇ ਤੇ ਆਪਾਂ ਨੂੰ ਉਹਦਾ ਰਿਜ਼ਲਟ ਜ਼ਰੂਰ ਮਿਲਦਾ। ਸੋ ਇੱਥੇ ਕਿਸਾਨ ਭਰਾਓ, ਜਿਹੜਾ ਆਪਾਂ ਫਾਰਮੂਲਾ ਵਰਤਿਆ, ਜਿਵੇਂ ਆਪਾਂ ਜਾਣਦੇ ਵੀ ਪਿਛਲੇ ਸਾਲਾਂ ਦੇ ਵਿੱਚ ਆਪਾਂ ਲਗਾਤਾਰ ਹੀ ਜਿਹੜੀ sencor ਦੀ ਵਰਤੋਂ ਕਰਦੇ ਆ ਰਹੇ ਹਾਂ, ਤਾਂ sencor ਦਾ ਬਹੁਤ ਵਧੀਆ ਰਿਜ਼ਲਟ ਆ। ਡੇਢ ਬੈਗ ਦੇ ਵਿੱਚ ਆਪਾਂ ਜਿਹੜੀ 350 ਗ੍ਰਾਮ ਡਾਕਰ ਜ਼ਮੀਨ ਦੇ ਵਿੱਚ ਜਿਹੜੀ ਡੋਜ਼ ਪਾਈ ਸੀ, ਤਾਂ ਡੀਜ਼ਲ ਦੇ ਨਾਲ ਆਪਾਂ ਮਿਕਸ ਕੀਤਾ ਸੀ। ਜਿਹੜਾ ਡੀਜ਼ਲ ਨਾਲ ਪਹਿਲਾਂ ਯੂਰੀਆ ਨੂੰ ਮਿਕਸ ਕੀਤਾ, ਫਿਰ ਆਪਾਂ ਜਿਹੜਾ sencor ਦੀ ਵਰਤੋਂ ਕੀਤੀ ਤੇ ਬਹੁਤ ਵਧੀਆ ਤੇ ਸ਼ਾਨਦਾਰ ਰਿਜ਼ਲਟ ਮਿਲੇ ਆ।